ਰਾਤ ਦੇ ਕੋਈ 12, 1:30 ਵਜੇ ਦੇ ਕਰੀਬ, ਯਾਨੀ ਕਿ ਅਸੀਂ ਸੌਣ ਦਾ ਟਾਈਮ ਸੀਗਾ, ਤੇ 1:30 ਵਜੇ ਦੇ ਕਰੀਬ ਉਹਦੇ ਨੱਕ 'ਚ, ਮੂੰਹ 'ਚ ਖੂਨ ਆਉਣ ਲੱਗ ਗਏ। ਤੇ ਮੈਂ ਕਿਹਾ, ਆਹ ਕੀ? ਅਸੀਂ ਤਾਂ ਘਬਰਾ ਗਏ, ਬੁਰਾ ਹਾਲ ਹੋ ਗਿਆ ਸਾਡਾ। ਮੇਰਾ ਮੁੰਡਾ ਹੀ ਫਿਰ ਰੋਣ ਲੱਗਿਆ, ਨੂੰਹ ਵੀ ਰੋਣ ਲੱਗੀ। ਮੈਂ ਕਿਹਾ, ਬੇਟਾ, ਰੋ ਨਾ। ਫਿਰ ਅਸੀਂ ਇਹਨੂੰ ਪਾਣੀ ਦੇ ਛਿੱਟੇ ਛੁੱਟੇ ਮਾਰੇ ਤੇ ਹੌਲੀ ਹੌਲੀ ਉਹਦਾ ਥੋੜ੍ਹਾ ਉਹਨੂੰ ਨੋਰਮਲ ਕੀਤਾ। ਤੇ ਇਹਦੀ ਦਾਦੀ ਨੇ ਦੇਖਿਆ ਕਿ ਤਾਂ ਆਪਾਂ ਕੁਰਕੁਰੇ ਖਾ ਰਹੇ ਆ ਬੱਚੇ, ਇਹਦੇ ਨਾਲ ਤਾਂ ਨਹੀਂ, ਇਹਨੂੰ ਬਾਹਰ ਸੁੱਟੋ। ਤੇ ਅਸੀਂ ਬਾਹਰ ਸੁੱਟਣ ਲੱਗੇ। ਮੈਂ ਇੱਕ ਵਾਰੀ ਉਹਦੇ, ਮੈਂ ਕਿਹਾ ਨਿਗਾਹ ਮਾਰ ਲਈ ਮਾੜੀ ਜਿਹੀ, ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਯਾਰ ਡੇਟ ਹੀ ਐਕਸਪਾਇਰ ਹੈਗੀ ਹੈ। ਫਿਰ ਸਾਡੇ ਦਿਮਾਗ 'ਚ ਬੱਤੀ ਹੋਰ ਜਲੀ। ਮੈਂ ਕਿਹਾ ਜਿਹੜਾ ਬਾਕੀ ਸਮਾਨ ਖਾਇਆ ਉਹ ਵੀ ਚੈੱਕ ਕਰਦੇ ਹਾਂ। ਸਾਰਾ ਸਮਾਨ ਬੱਚਿਆਂ ਨੇ ਖਾਧਾ ਹੋਇਆ ਸੀਗਾ ਤੇ ਉਹ ਜਿੰਨਾ ਵੀ ਪਾਊਚ ਸੀਗੇ, ਹੋਰ ਸੀਗੇ, ਸਾਰੇ ਅਸੀਂ ਡਸਟਬਿਨ 'ਚ ਰੱਖੇ ਸੀ ਬੱਚਿਆਂ ਨੇ ਉੱਪਰ। ਸਾਡਾ ਡਸਟਬਿਨ ਇੱਕ ਉੱਪਰ ਹੈ ਸੁੱਕਾ ਤੇ ਜਿਹੜਾ ਨੀਚੇ ਹੈ ਉਹ ਅਲੱਗ ਹੈ, ਠੀਕ ਹੈ ਜੀ। ਫਿਰ ਅਸੀਂ ਉਹ ਡਸਟਬਿਨ 'ਚ ਚੈੱਕ ਕੀਤਾ ਨਾ, ਸਾਰਿਆਂ ਦੀ ਡੇਟ ਐਕਸਪਾਇਰ ਜੀ। ਅਸੀਂ 13 ਤਰੀਕ ਨੂੰ ਅਸੀਂ ਪਟਿਆਲੇ ਗਏ ਸੀਗੇ ਸ਼ਾਦੀ ਤੇ, ਠੀਕ ਹੈ ਜੀ। ਤੇ ਅਸੀਂ ਉੱਥੇ ਜਾ ਕੇ ਵਿਆਹ ਅਟੈਂਡ ਕੀਤਾ ਸ਼ਾਦੀ ਤੇ ਜੀ। ਸਾਡੇ ਇੱਥੇ ਰਿਸ਼ਤੇਦਾਰ ਰਹਿੰਦੇ ਨੇ, ਮੇਰੀ ਕੁੜੀ ਦੇ ਸਹੁਰੇ ਹੋਰ ਰਹਿੰਦੇ ਆ, ਠੀਕ ਹੈ ਜੀ। ਅਸੀਂ ਉਹਨਾਂ ਦੇ ਘਰੇ ਗਏ, ਗੱਲਾਂ ਬਾਤਾਂ ਕੀਤੀਆਂ ਤੇ ਜਦੋਂ ਉਹਨਾਂ ਨੇ ਸਾਨੂੰ ਗਿਫਟ ਲਿਆ ਕੇ ਦਿੱਤਾ ਕੋਈ ਸ਼ੋਰੂਮ ਤੋਂ, ਠੀਕ ਹੈ ਜੀ, ਤੇ ਗਿਫਟ ਲਿਆ ਕੇ ਦਿੱਤਾ, ਅਸੀਂ ਉਹੀ ਵੀ ਗਿਫਟ ਪੈਕ ਕੀਤਾ ਹੋਇਆ ਅਸੀਂ ਇੱਥੇ ਲੁਧਿਆਣੇ ਲਿਆਏ। ਵਿਆਹ ਨਿਬੜਨ ਤੋਂ ਬਾਅਦ ਅਸੀਂ ਲਿਆ ਕੇ ਬੱਚਿਆਂ ਨੂੰ ਦਿੱਤਾ ਵੀ ਇਹ ਗਿਫਟ ਉੱਥੋਂ ਦਾ ਹੀ ਆਇਆ। ਅਸੀਂ ਤਾਂ ਸਿਰਫ ਮੀਆਂ ਬੀਵੀ ਦੋਨੋਂ ਜਣੇ ਗਏ ਸੀਗੇ ਤੇ ਮੇਰੀ ਪੋਤੀ, ਮੇਰੀ ਬੇਟੀ ਤੇ ਮੇਰਾ ਬੇਟਾ, ਮੇਰੀ ਨੂੰਹ, ਸਾਰੇ ਜਣੇ ਇੱਥੇ ਹੀ ਸੀਗੇ ਜੀ। ਸਿਰਫ ਅਸੀਂ ਦੋ ਜਣੇ ਗਏ ਸੀਗੇ। ਉਹ ਅਸੀਂ ਗਿਫਟ ਲਿਆ ਕੇ ਇੱਥੇ ਘਰੇ ਰੱਖਿਆ ਤੇ ਬੱਚੇ ਕਹਿੰਦੇ ਵੀ ਗਿਫਟ ਆਇਆ। ਚਲੋ ਫਿਰ ਸ਼ਾਮ ਨੂੰ ਉਹਨਾਂ ਨੇ ਬੱਚਿਆਂ ਨੇ ਥੋੜ੍ਹਾ ਥੋੜ੍ਹਾ ਖਾ ਲਿਆ। ਮੇਰੀ ਬੇਟੀ ਨੇ ਵੀ ਖਾਇਆ, ਮੇਰੀ ਪੋਤੀ ਨੇ ਵੀ ਖਾਇਆ ਮਾੜਾ ਮਾੜਾ ਜਿਹਾ। ਤੇ ਹੁਣ ਬੇਟੀ ਨੇ ਤਾਂ ਖਾ ਲਿਆ, ਉਹ ਵੱਡੀ ਸੀਗੀ, 20, 21 ਸਾਲਾਂ ਦੀ, 20 ਸਾਲਾਂ ਦੀ, ਤੇ ਖਾ ਲਿਆ। ਉਸ ਤੋਂ ਬਾਅਦ ਫਿਰ ਨਾ ਮੇਰੀ ਛੋਟੀ ਉਹਦੀ ਪੋਤੀ ਤੇ ਮੇਰੀ ਬੇਟੀ ਦੀ ਤਬੀਅਤ ਹਲਕੀ ਹਲਕੀ ਖਰਾਬ ਜਿਹੀ ਹੋਣ ਲੱਗੀ। ਅਸੀਂ ਕਿਹਾ ਵੀ ਕੋਈ ਨੋਰਮਲ ਹੋ ਗਿਆ ਹੋਣਾ, ਕੋਈ ਦਿੱਕਤ।
ਉਹਨਾਂ ਨੇ ਕੀ ਖਾਧਾ ਸੀ?
ਉਹੀ ਚਾਕਲੇਟ ਵਗੈਰਾ ਸੀਗੀ ਉਹਦੀ।
Expiry
ਸਾਨੂੰ ਨਹੀਂ, ਪਹਿਲਾਂ ਉਹਨੂੰ ਸਾਨੂੰ ਪਤਾ ਨਹੀਂ ਚੱਲਿਆ ਵੀ ਐਕਸਪਾਇਰ ਹੈਗੀ ਹੈ। ਅਸੀਂ ਉਹ ਤਬੀਅਤ ਖਰਾਬ ਹੋ ਗਈ। ਮੈਂ ਆਪਣੇ ਬੇਟੇ ਨੂੰ ਆਪਣੇ ਸਾਹਮਣੇ ਨੌ ਕੁੱਚੇ ਹੈਗੇ ਆ ਜੈਨ ਵਾਲੇ, ਉਹਨਾਂ ਕੋਲ ਦਵਾਈ ਦਵਾ ਕੇ ਲਿਆਇਆ ਤੇ ਉਹਨੂੰ ਆਰਾਮ ਆ ਗਿਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੇਰੀ ਜਿਹੜੀ ਪੋਤੀ ਹੈ ਉਹ ਉਲਟੀਆਂ ਕਰਦੀ ਪਈ ਹੈ, ਉਹ ਲੂਜ ਮੋਸ਼ਨ ਲੱਗਦੇ ਪਏ ਹੈ, ਠੀਕ ਹੈ ਜੀ। ਉਹ ਛੋਟੀ ਹੈ, 1.5 ਸਾਲ ਦੀ ਹੈਗੀ ਹੈ, ਤੇ ਉਹਨੂੰ ਲੂਜ ਮੋਸ਼ਨ ਲੱਗਦੇ ਪਏ ਆ ਜੀ। ਤੇ ਫਿਰ ਮੈਂ ਉਹਨੂੰ ਨੋਰਮਲ ਡਾਕਟਰ ਕੋਲ ਦਵਾਈ ਦਵਾਉਣ ਗਿਆ, ਜਿੱਦਾਂ ਮੇਰੇ ਬੇਟੇ ਨੂੰ ਦਵਾਉਣ ਗਿਆ ਸੀ ਉੱਦਾਂ ਹੀ ਉਹਨੂੰ ਦਵਾ ਕੇ ਲਿਆਇਆ। ਤੇ ਡਾਕਟਰ ਨੇ ਕਿਹਾ ਵੀ ਇਹ ਡਰੋਪਸ ਹੈ, ਇਹਦੀ ਉਲਟੀ ਨਾ ਆਵੇਗੀ ਤੇ ਇਹਦੇ ਲੂਜ ਮੋਸ਼ਨ ਵੀ ਨਹੀਂ ਹੋਏਗੀ, ਠੀਕ ਹੋ ਜਾਏਗੀ ਜੀ। ਮੈਂ ਲੈ ਆਇਆ। ਅਸੀਂ ਫਿਰ ਰਾਤ ਨੂੰ ਉਹਨੂੰ ਦਵਾਈ ਦਿੰਦੇ ਰਹੇ, ORS ਵੀ ਪਿਲਾਇਆ, ਪਿਲਾਉਂਦੇ ਰਹੇ, ਉਹਨੂੰ ਆਰਾਮ ਨਹੀਂ ਆਇਆ ਜੀ, ਆਰਾਮ ਨਹੀਂ ਆਇਆ। ਤੇ ਉਸ ਤੋਂ ਬਾਅਦ ਕੀ ਕਹਿੰਦੇ ਇਹਨੂੰ ਮੈਂ ਡਾਕਟਰ ਨੂੰ ਫੋਨ ਕੀਤਾ, ਮੈਂ ਡਾਕਟਰ ਸਾਹਿਬ ਇੱਦਾਂ ਦਾ ਗੱਲ। ਡਾਕਟਰ ਕਹਿੰਦੇ ਕੋਈ ਨਹੀਂ, ਛੋਟੀ ਬੱਚੀ ਆ, ਹੌਲੀ ਹੌਲੀ ਆਰਾਮ ਆ ਜਾਏਗਾ। ਨਹੀਂ ਆਇਆ ਜੀ। ਅਸੀਂ ਫਿਰ ਚਲੋ ਗਏ, ਠੀਕ ਹੈ, ਆ ਜਾਏਗਾ ਆਰਾਮ। ਉਸ ਤੋਂ ਬਾਅਦ ਜੀ ਉਹਦੀ ਤਬੀਅਤ ਥੋੜ੍ਹੀ ਹੋਰ ਜ਼ਿਆਦਾ ਖਰਾਬ ਹੋਣ ਲੱਗ ਗਈ। ਰਾਤ ਦੇ ਕੋਈ 12, 1:30 ਵਜੇ ਦੇ ਕਰੀਬ, ਯਾਨੀ ਕਿ ਅਸੀਂ ਸੌਣ ਦਾ ਟਾਈਮ ਸੀਗਾ ਤੇ 1:30 ਵਜੇ ਦੇ ਕਰੀਬ ਉਹਦੇ ਨੱਕ 'ਚ, ਮੂੰਹ 'ਚ ਖੂਨ ਆਉਣ ਲੱਗ ਗਏ। ਤੇ ਮੈਂ ਕਿਹਾ ਆਹ ਕੀ? ਅਸੀਂ ਤਾਂ ਘਬਰਾ ਗਏ, ਬੁਰਾ ਹਾਲ ਹੋ ਗਿਆ ਸਾਡਾ। ਮੇਰਾ ਮੁੰਡਾ ਹੀ ਰੋਣ ਲੱਗਿਆ, ਨੂੰਹ ਵੀ ਰੋਣ ਲੱਗੀ। ਮੈਂ ਕਿਹਾ ਬੇਟਾ ਰੋ ਨਾ। ਫਿਰ ਅਸੀਂ ਇਹਨੂੰ ਪਾਣੀ ਦੇ ਛਿੱਟੇ ਛੁੱਟੇ ਮਾਰੇ ਤੇ ਹੌਲੀ ਹੌਲੀ ਉਹਦਾ ਥੋੜ੍ਹਾ ਉਹਨੂੰ ਨੋਰਮਲ ਕੀਤਾ। ਠੀਕ ਹੈ ਜੀ। ਫਿਰ ਅਸੀਂ ਉਸ ਤੋਂ ਬਾਅਦ ਅਸੀਂ ਢਿੱਲ ਨਹੀਂ ਦਿੱਤੀ। ਮੈਂ ਕਿਹਾ ਤੂੰ ਇੱਦਾਂ ਕਰ ਬੇਟਾ, ਇਹਨੂੰ ਨਾ ਸਿੱਧਾ ਨਾ ਹੋਸਪਿਟਲ ਲੈ ਕੇ ਜਾ। ਉਹਦੇ ਨਾ ਸਾਡੀ ਗੁੜੀਆ ਦਾ ਕਾਰਡ ਬਣਿਆ ਹੋਇਆ ਜੀ ਸਿਵਲ ਹੋਸਪਿਟਲ ਦਾ। ਅਸੀਂ ਉਹਨੂੰ ਸਿਵਲ ਹੋਸਪਿਟਲ ਭੇਜ ਦਿੱਤਾ। ਮੇਰਾ ਮੁੰਡਾ ਗਿਆ, ਮੇਰੀ ਨੂੰਹ ਗਈ। ਠੀਕ ਹੈ ਜੀ। ਉੱਥੇ ਜਾ ਕੇ ਡਾਕਟਰ ਦੇ ਦਿਖਾਇਆ, ਡਾਕਟਰ ਕਹਿੰਦੇ ਵੀ ਕੋਈ ਨਹੀਂ, ਚੈੱਕ ਕਰਦੇ ਹਾਂ। ਤੇ ਉਹਨਾਂ ਨੇ ਦਵਾਈ ਦਿੱਤੀ, ਕਹਿੰਦੇ ਵੀ ਇਹਦੇ ਇਨਫੈਕਸ਼ਨ ਵਗੈਰਾ ਹੋ ਸਕਦਾ। ਸਾਨੂੰ ਨਹੀਂ ਪਤਾ ਸੀ ਵੀ ਕਾਹਦੇ ਨਾਲ ਹੋਇਆ, ਇਨਫੈਕਸ਼ਨ ਵਗੈਰਾ ਹੋ ਸਕਦਾ। ਉਹਨਾਂ ਨੇ ਦਵਾਈ ਦੇ ਦਿੱਤੀ ਤੇ ਅਸੀਂ ਉਹਨੂੰ ਦੁਪਹਿਰੇ ਘਰੇ ਲੈ ਆਏ। ਫਿਰ ਤੇ ਉਸ ਤੋਂ ਬਾਅਦ ਫਿਰ ਉਹਦੀ ਤਬੀਅਤ ਥੋੜ੍ਹੀ ਹਲਕੀ ਜਿਹੀ ਸੁਧਰੀ, ਹਲਕੀ ਜਿਹੀ। ਫਿਰ ਅਸੀਂ ਡਾਕਟਰ ਨੂੰ ਕਿਹਾ, ਮੈਂ ਡਾਕਟਰ ਸਾਹਿਬ ਦੇਖੋ ਹਲੇ ਹੋਰ। ਡਾਕਟਰ ਕਹਿੰਦੇ ਵੀ ਦੇਖੋ, ਜੇ ਜ਼ਿਆਦਾ ਹੋਇਆ ਨਾ ਫਿਰ ਆਪਾਂ ਇਹਨੂੰ ਭਰਤੀ ਕਰਾਂਗੇ, ਵੈਸੇ ਛੋਟੀ ਬੱਚੀ ਹੈ, ਇਹਨੂੰ ਭਰਤੀ ਨਹੀਂ ਕਰ ਸਕਦੇ, ਤੁਸੀਂ ਇਹਦੇ ਘਰ ਲੈ ਕੇ ਜਾਓ ਔਰ ਜੇ ਜ਼ਿਆਦਾ ਦਿੱਕਤ ਹੋਈ ਤੁਸੀਂ ਤੁਰੰਤ ਆ ਜਾਣਾ। ਫਿਰ ਹੌਲੀ ਹੌਲੀ ਉਹਨੂੰ ਆਰਾਮ ਆਉਣ ਲੱਗ ਗਿਆ।
ਫਿਰ ਸਰ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਬੱਚੀ ਜਿਹੜੀ ਹੈ ਚਾਕਲੇਟ ਖਾਣ ਦੇ ਨਾਲ ਉਹਦੀ ਤਬੀਅਤ ਵਿਗੜੀ? ਤੁਹਾਨੂੰ ਕਿਵੇਂ?
ਉਹ ਮੈਂ ਤੁਹਾਨੂੰ ਦੱਸਦਾ ਪਿਆ ਨਾ, ਅਸੀਂ ਅੰਦਰ ਬੈਠੇ ਸੀਗੇ ਮੀਆਂ ਬੀਵੀ ਦੋਨੋਂ, ਤੇ ਜਿਹੜੀ ਉਹਨੂੰ ਅਸੀਂ ਕੁਰਕੁਰਾ ਦਿੱਤਾ ਸੀ ਨਾ ਗੁੜੀਆ ਨੂੰ, ਛੋਟੀ ਮੇਰੀ ਪੋਤੀ ਨੂੰ, ਉਹ ਹਲਕਾ ਜਿਹਾ ਦੇ ਦਿੱਤੇ ਉਹਨੇ। ਉਸ ਤੋਂ ਬਾਅਦ ਉਹਨੇ ਅਸੀਂ ਰਬੜ ਲਗਾ ਕੇ ਇੱਕ ਸਾਈਡ 'ਤੇ ਰੱਖ ਦਿੱਤਾ ਸੀਗਾ। ਠੀਕ ਹੈ ਜੀ। ਅਸੀਂ ਫਿਰ ਆਪਸ 'ਚ ਗੱਲਾਂ ਮਾਰਦੇ ਪਏ ਸੀਗੇ ਵੀ ਇਹ ਕਿੱਦਾਂ ਹੋ ਗਿਆ ਯਾਰ, ਬੱਚਾ ਦਾ ਤਬੀਅਤ ਖਰਾਬ ਹੋ ਗਈ। ਤੇ ਇਹਦੀ ਦਾਦੀ ਨੇ ਦੇਖਿਆ ਕਿ ਤਾਂ ਆਪਾਂ ਇਹ ਕੁਰਕੁਰੇ ਖਾ ਰਹੇ ਆ ਬੱਚੇ, ਇਹਦੇ ਨਾਲ ਤਾਂ ਨਹੀਂ, ਇਹਨੂੰ ਬਾਹਰ ਸੁੱਟੋ। ਤੇ ਉਹਨੇ ਮੈਨੂੰ ਦਿੱਤਾ, ਕਹਿੰਦਾ ਇਹਨੂੰ ਬਾਹਰ ਸੁੱਟ ਦਿਓ, ਇਹਦੇ ਨਾਲ ਤਾਂ ਨਹੀਂ, ਛੱਡੋ ਪਰ ਇਹਨੂੰ, ਆਪਾਂ ਇਹਨੂੰ ਦਿੱਤੀ, ਇਹਨੂੰ ਬਾਹਰ ਸੁੱਟ ਦਿਓ। ਤੇ ਅਸੀਂ ਬਾਹਰ ਸੁੱਟਣ ਲੱਗੇ। ਮੈਂ ਇੱਕ ਵਾਰੀ ਉਹਦੇ ਮੈਂ ਕਿਹਾ ਨਿਗਾਹ ਮਾਰ ਲਈ ਮਾੜੀ ਜਿਹੀ, ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਯਾਰ ਡੇਟ ਹੀ ਐਕਸਪਾਇਰ ਹੈਗੀ ਹੈ। ਉਹ ਕਹਿੰਦੀ ਹੈ ਇਹ ਕੀ ਗੱਲ ਕਰਦੇ ਪਏ ਹੋ, ਉਹਨਾਂ ਨੇ ਰਿਸ਼ਤੇਦਾਰਾਂ ਨੂੰ ਭੇਜੋ, ਡੇਟ ਐਕਸਪਾਇਰ ਥੋੜ੍ਹਾ ਭੇਜਣਗੇ। ਮੈਂ ਕਿਹਾ ਚਲੋ ਦੇਖਦੇ ਹਾਂ ਇੱਕ ਵਾਰੀ। ਫਿਰ ਡੇਟ ਐਕਸਪਾਇਰ ਹੈ ਉਹ ਦੇਖਿਆ ਸੀ। ਫਿਰ ਅਸੀਂ ਸਾਡੇ ਦਿਮਾਗ 'ਚ ਬੱਤੀ ਹੋਰ ਜੱਲੀ, ਮੈਂ ਕਿਹਾ ਜਿਹੜਾ ਬਾਕੀ ਸਮਾਨ ਖਾਇਆ ਉਹ ਵੀ ਚੈੱਕ ਕਰਦੇ ਹਾਂ। ਸਾਰਾ ਸਮਾਨ ਬੱਚੇ ਨੇ ਖਾਧਾ ਹੋਇਆ ਸੀਗਾ ਤੇ ਉਹ ਜਿੰਨਾ ਵੀ ਪਾਊਚ ਸੀਗੇ, ਹੋਰ ਸੀਗੇ, ਸਾਰੇ ਅਸੀਂ ਡਸਟਬਿਨ 'ਚ ਰੱਖਿਆ ਸੀ ਬੱਚਿਆਂ ਨੇ ਉੱਪਰ। ਸਾਡਾ ਡਸਟਬਿਨ ਇੱਕ ਉੱਪਰ ਹੈ ਸੁੱਕਾ ਤੇ ਜਿਹੜਾ ਨੀਚੇ ਹੈ ਉਹ ਅਲੱਗ ਹੈ। ਠੀਕ ਹੈ ਜੀ। ਫਿਰ ਅਸੀਂ ਉਹ ਡਸਟਬਿਨ 'ਚ ਚੈੱਕ ਕੀਤਾ ਨਾ, ਸਾਰਿਆਂ ਦੀ ਡੇਟ ਐਕਸਪਾਇਰ। ਮੇਰੇ ਕੋਲ ਫੋਟੋਆਂ ਹੈਗੀ ਹੈ, ਤੁਸੀਂ ਕਹੋ ਤਾਂ ਮੈਂ ਤੁਹਾਨੂੰ ਦਿਖਾ ਦਵਾਂ।
ਹੁਣ ਪੁਲਿਸ ਪਹੁੰਚੀ ਹੈ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਹਾਂ ਜੀ ਵੀ ਕਿ ਸਾਡੇ ਨਾਲ ਇੱਦਾਂ ਵਰਤਿਆ, ਹੋਰ ਕਿਸੇ ਨਾਲ ਨਾ ਹੋਵੇ। ਸਾਡੀ ਤਾਂ ਇਹੀ ਮੰਗ ਹੈ ਵੀ ਦੁਕਾਨਦਾਰ ਨੂੰ ਅਕਲ ਆਉਣੀ ਚਾਹੀਦੀ ਹੈ ਵੀ ਇਹ ਚੀਜ਼ਾਂ ਨਾ ਹੋਣ।
ਸ਼ਿਕਾਇਤ ਕਰਵਾਈ ਤੁਸੀਂ?
ਸ਼ਿਕਾਇਤ ਇੱਥੇ ਤੱਕ ਕਰਾਈ ਨਹੀਂ, ਕਿਉਂਕਿ ਅਸੀਂ ਤਾਂ ਦੇਖੋ ਸਮਾਨ ਲੈ ਕੇ ਨਹੀਂ ਆਏ, ਸਾਨੂੰ ਤਾਂ ਕਿਸੇ ਨੇ ਦਿੱਤਾ ਹੋਇਆ ਸੀ। ਠੀਕ ਹੈ।
ਇੱਕ ਹੋਰ ਚੀਜ਼ ਹੈ, ਤੁਹਾਨੂੰ ਗਿਫਟ ਦਿੱਤਾ, ਬਾਕੀਆਂ ਨੂੰ ਵੀ ਇਹ ਰਿਸ਼ਤੇਦਾਰਾਂ ਹੋਰਾਂ ਨੂੰ ਵੀ ਉਹਨਾਂ ਨੇ ਗਿਫਟ ਦਿੱਤਾ?
ਨਹੀਂ ਜੀ ਨਹੀਂ, ਮੇਰੀ ਕੁੜੀ ਦੀ ਮੰਗਣੀ ਕੀਤੀ ਹੈ ਨਾ ਸਭ ਤੇ ਸਾਨੂੰ ਦੇਣਗੇ, ਬਾਕੀ ਨੂੰ ਥੋੜਾ ਦੇਣਗੇ।
ਮੈਂ ਇੰਟਰਵਿਊ ਕਰ ਦਵਾਂ।
ਤੇ ਸਾਡੇ ਬੱਚੇ ਨੇ ਸਿਰਫ ਇਹਨਾਂ ਨੇ ਦੋ ਤਿੰਨ ਜਣਿਆਂ ਨੇ ਖਾਦਾ, ਅਸੀਂ ਨਹੀਂ ਖਾਦਾ, ਕਿਉਂਕਿ ਬੱਚਿਆਂ ਦਾ ਸਮਾਨ ਸੀਗਾ, ਸਾਡਾ ਕੋਈ ਰੋਲ ਨਹੀਂ ਸੀਗਾ ਖਾਣ ਦਾ।
ਤੇ ਬੱਚੀ ਤੁਹਾਡੀ ਹੁਣ ਠੀਕ ਹੈ?
ਹਾਂਜੀ, ਠੀਕ ਹੈ, ਫਿਰ ਸੇ ਇੰਨੀ ਠੀਕ ਨਹੀਂ ਹੈਗੀ ਹੈ, ਹਾਲੇ ਵੀ ਉਲਟੀਆਂ ਗਿਰਦੀ ਪਈ ਹੈ।
ਰਿਸ਼ਤੇਦਾਰਾਂ ਦੇ ਵੱਲੋਂ ਉੱਥੇ ਕਾਰਵਾਈ ਕੀਤੀ ਗਈ ਹੈ?
ਹਾਂਜੀ, ਉੱਥੇ ਉਹਨਾਂ ਨੇ ਕਾਰਵਾਈ ਕੀਤੀ ਗਈ ਹੈ ਤੇ ਹੁਣੇ ਮੈਨੂੰ ਥੋੜ੍ਹੀ ਦੇਰ ਫੋਨ ਆਇਆ, ਉਹ 2:30 ਵਜੇ ਤੱਕ, 2 ਕੁ ਘੰਟੇ ਬਾਅਦ ਉੱਥੇ ਪੁਲਿਸ ਵੀ ਨਾਲ ਲੈ ਕੇ ਆਉਣਗੇ
2 ਘੰਟੇ ਬਾਅਦ।
ਠੀਕ ਹੈ।
ਤੇ ਅਸੀਂ ਉਹਨਾਂ ਨੂੰ ਬਿਆਨ ਦੇਵਾਂਗੇ, ਜੋ ਵੀ ਸਾਡੇ ਨਾਲ ਬੀਤੀ ਹੈ ਉਹ ਦੇਵਾਂਗੇ। ਜੋ ਤੁਹਾਨੂੰ ਕਹਿ ਰਹੇ ਹਾਂ ਅਸੀਂ ਉਹ ਉਹਨਾਂ ਨੂੰ ਕਵਾਂਗੇ ਜੋ ਸਾਡੇ ਨਾਲ ਬੀਤੀ ਹੈ।
ਠੀਕ।
ਅਸੀਂ ਤਾਂ ਸਿਰਫ ਇਹੀ ਚਾਹੁੰਦੇ ਹਾਂ ਵੀ ਜਿੱਦਾਂ ਸਾਡੇ ਨਾਲ ਬੀਤੀ ਵੀ ਅਸੀਂ ਕਿਸੇ ਨਾਲ ਨਾ ਬੀਤੇ।
ਹੁਣ ਬੱਚੀ ਸਹੀ ਹੈ ਜੀ?
ਬੱਚੀ ਠੀਕ ਆ, ਕਾਫੀ ਹੱਦ ਤੱਕ ਠੀਕ ਹੈ, ਇੰਨੀ ਨਹੀਂ ਠੀਕ ਹੈਗੀ ਹੈ। ਡਾਕਟਰ ਨੂੰ ਅਸੀਂ ਪੁੱਛਿਆ, ਡਾਕਟਰ ਇਹ ਕਹਿੰਦੇ ਵੀ ਇਨਫੈਕਸ਼ਨ ਹੋ ਗਿਆ ਹੈ, ਪਰ ਹੌਲੀ ਹੌਲੀ ਆਰਾਮ ਆਏਗਾ, ਕਿਉਂਕਿ 1.5 ਸਾਲ ਦੀ ਬੱਚੀ ਹੈ।
ਇਨਫੈਕਸ਼ਨ